ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਿਨ੍ਹਾਂ ਤੇ ਵੀ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਂਦੀ ਏ, ਉਹ ਸੰਗਤਾਂ ਭੈਣ ਭਰਾ ਗੁਰਬਾਣੀ ਦੇ ਨਾਲ ਜੁੜਦੇ ਨੇ, ਸੇਵਾ ਸਿਮਰਨ ਕਰਦੇ ਨੇ, ਫਿਰ ਉਹਨਾਂ ਦੇ ਘਰ ਪਰਿਵਾਰ ਤੇ ਕਿਰਪਾ ਬਣੀ ਰਹਿੰਦੀ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ। ਖਾਲਸਾ ਜੀ, ਕਈ ਵਾਰ ਕੀ ਹੁੰਦਾ ਏ ਕਿ ਆਪਾਂ ਪਾਠ ਤਾਂ ਕਰਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਪਰ ਆਪਣਾ ਜੋ ਸਰੀਰਕ ਮਾਨਸਿਕ ਤੌਰ ਤੇ ਆਪਣਾ ਜੋ ਸਰੀਰ ਏ ਉਹ ਠੀਕ ਨਹੀਂ ਰਹਿੰਦਾ। ਸਰੀਰਕ ਤੌਰ ਤੇ ਵੀ ਆਪਾਂ ਨੂੰ ਕੋਈ ਨਾ ਕੋਈ ਦੁੱਖ ਤਕਲੀਫ ਰਹਿੰਦਾ ਹੈ ਤੇ ਮਾਨਸਿਕ ਤੌਰ ਤੇ ਵੀ। ਜੇਕਰ ਖਾਲਸਾ ਜੀ ਆਪਾਂ ਨੂੰ ਸਰੀਰਕ ਤੌਰ ਤੇ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਏ ਜਾਂ ਪ੍ਰੋਬਲਮ ਏ, ਉਸ ਦਾ ਸੋਲਿਊਸ਼ਨ ਤਾਂ ਹੁੰਦਾ, ਡਾਕਟਰਾਂ ਦੇ ਕੋਲ ਮੈਡੀਸਿਨ ਆਪਾਂ ਲੈਂਦੇ ਹਾਂ, ਟੈਸਟ ਕਰਵਾਉਣੇ ਆ, ਚੈੱਕਅਪ ਕਰਵਾਉਣੇ ਆ, ਤੇ ਜੋ ਵੀ ਆਪਾਂ ਨੂੰ ਪ੍ਰੋਬਲਮ ਹੁੰਦੀ ਆਪਣੇ ਟੈਸਟ ਦੇ ਵਿੱਚ ਆ ਜਾਂਦੀ, ਆਪਾਂ ਮੈਡੀਸਿਨ ਲੈਂਦੇ ਹਾਂ, ਆਪਾਂ ਨੂੰ ਫਰਕ ਪੈ ਜਾਂਦਾ। ਤੇ ਜੇ ਖਾਲਸਾ ਜੀ ਆਪਾਂ ਨੂੰ ਮਾਨਸਿਕ ਰੋਗ ਲੱਗ ਜਾਵੇ, ਮੇਰੇ ਕਹਿਣ ਦਾ ਭਾਵ ਕਿ ਆਪਾਂ ਨੂੰ ਟੈਨਸ਼ਨ ਦੀ ਪ੍ਰੋਬਲਮ ਰਹਿੰਦੀ ਹੋਵੇ, ਤੇ ਟੈਨਸ਼ਨ ਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੋਈ ਹੱਲ ਨਹੀਂ ਹੈਗਾ। ਇਹਦਾ ਹੱਲ ਇਹ ਕਿ ਇਹ ਟੈਨਸ਼ਨ ਤੁਸੀਂ ਲਿਆ ਹੀ ਨਾ ਕਰੋ, ਕਿਉਂਕਿ ਖਾਲਸਾ ਜੀ ਜੇ ਅੱਜ ਘਰ ਦੇ ਵਿੱਚ ਦੁੱਖ ਨੇ, ਪ੍ਰੋਬਲਮ ਨੇ, ਤੇ ਕੱਲ੍ਹ ਨੂੰ ਸੁੱਖ ਵੀ ਹੋਣਗੇ। ਜੇ ਦੁੱਖ ਨੇ ਤਾਂ ਹਮੇਸ਼ਾ ਦੁੱਖ ਨਹੀਂ ਰਹਿਣੇ, ਸੁੱਖ ਵੀ ਆਉਣਗੇ। ਤੇ ਜੇ ਆਪਣੇ ਕੋਲ ਸੁੱਖ ਨੇ ਤੇ ਹਮੇਸ਼ਾ ਸੁੱਖ ਵੀ ਨਹੀਂ ਰਹਿਣਗੇ, ਦੁੱਖ ਵੀ ਆਉਣਗੇ। ਜੇਕਰ ਸੁੱਖਾਂ ਦੇ ਵਿੱਚ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭੁਲਾ ਦਿੰਨੇ ਆ, ਆਪਾਂ ਸੇਵਾ ਸਿਮਰਨ ਨਹੀਂ ਕਰਦੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਜਾਪ ਨਹੀਂ ਕਰਦੇ ਖਾਲਸਾ ਜੀ, ਤਾਂ ਆਪਣੇ ਨਾਲ ਅਕਸਰ ਹੀ ਇਹ ਚੀਜ਼ਾਂ ਵਾਪਰਦੀਆਂ ਨੇ। ਜਦੋਂ ਆਪਣੇ ਨਾਲ ਇਹ ਚੀਜ਼ਾਂ ਫਿਰ ਹੁੰਦੀਆਂ ਨੇ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਇਸ ਗੱਲ ਨੂੰ ਜਾਂ ਕੋਈ ਵੀ ਆਪਣੇ ਤੇ ਕੋਈ ਦੁੱਖ ਤਕਲੀਫ ਆਉਂਦਾ ਏ, ਉਹ ਆਉਣ ਦੇ ਜ਼ਰੀਏ ਆਪਾਂ ਨੂੰ ਯਾਦ ਕਰਾਉਂਦੇ ਨੇ ਕਿ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਭੁੱਲ ਚੁੱਕੇ ਹਾਂ। ਫਿਰ ਆਪਾਂ ਭੁੱਲਿਆਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਯਾਦ ਕਰਵਾਉਂਦੇ ਨੇ, ਤੇ ਫਿਰ ਜਦੋਂ ਆਪਾਂ ਗੁਰੂ ਮਹਾਰਾਜ ਜੀ ਨਾਲ ਜੁੜਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਫਿਰ ਆਪਣੇ ਘਰ ਦੇ ਹਾਲਾਤ ਠੀਕ ਵੀ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਤੁਹਾਨੂੰ ਵੀ ਸਰੀਰਕ ਜਾਂ ਮਾਨਸਿਕ ਰੋਗਤਾ ਏ ਤੇ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਕਰਨਾ ਚਾਹੁੰਦੇ ਹੋ, ਬਹੁਤ ਜਗ੍ਹਾ ਤੇ ਦਵਾਈਆਂ ਲੈ ਲਈਆਂ, ਬਾਬਿਆਂ ਕੋਲ ਜਾਏ, ਪਾਠ ਵੀ ਬਹੁਤ ਕਰਦੇ ਹੋ, ਗੁਰਦੁਆਰਾ ਸਾਹਿਬ ਵੀ ਬਹੁਤ ਜਾਂਦੇ ਹੋ, ਸੇਵਾ ਸਿਮਰਨ ਵੀ ਕਰਦੇ ਹੋ, ਪਰ ਫਿਰ ਵੀ ਤੁਹਾਨੂੰ ਸਿਹਤ ਹੈ ਜਿਹੜੀ ਤੰਦਰੁਸਤ ਨਹੀਂ ਹੋ ਰਹੀ ਤੁਹਾਡੀ ਸਿਹਤ, ਤਾਂ ਉਸ ਦੇ ਲਈ ਖਾਲਸਾ ਜੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰੋ। ਜਦੋਂ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦੇਵੋਗੇ ਤਾਂ ਖਾਲਸਾ ਜੀ ਤੁਹਾਡੀ ਸਰੀਰਕ ਮਾਨਸਿਕ ਜੋ ਵੀ ਰੋਗ ਹੈ ਤੁਹਾਨੂੰ ਸਰੀਰਕ ਤੌਰ ਤੇ ਮਾਨਸਿਕ ਤੌਰ ਤੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਰੇ ਦੁੱਖ ਦੂਰ ਹੋਣਗੇ ਜੇਕਰ ਤੁਸੀਂ ਇਸ ਮਰਿਆਦਾ ਅਨੁਸਾਰ ਇਸ ਸ਼ਬਦ ਦਾ ਜਾਪ ਕਰਦੇ ਹੋ ਤਾਂ। ਖਾਲਸਾ ਜੀ, ਇਸ ਸ਼ਬਦ ਦਾ ਜਾਪ ਤੁਸੀਂ 40 ਦਿਨ 101 ਵਾਰ ਕਰਨਾ ਏ ਤੇ ਸਭ ਤਰ੍ਹਾਂ ਦੇ ਤੁਹਾਡੇ ਦੁੱਖ ਦੂਰ ਹੋ ਜਾਣਗੇ, ਸਰੀਰ ਅਰੋਗ ਹੋਵੇਗਾ ਤੇ ਮਨ ਦੀ ਚਿੰਤਾ ਲੱਥੇਗੀ, ਖੁਸ਼ੀਆਂ ਖੇੜੇ ਮਿਲਣਗੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਸ਼ਬਦ ਦਾ ਜਾਪ ਕਰਨ ਦੇ ਲਈ ਖਾਲਸਾ ਜੀ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਚੜ੍ਹਦੇ ਵੱਲ ਮੂੰਹ ਕਰਕੇ ਥੱਲੇ ਵਿਛਾਈ ਕਰਕੇ ਧੂਪ ਬੱਤੀ ਲਗਾ ਕੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਅੱਗੇ ਸਾਫ਼ ਸਫਾਈ ਕਰਕੇ ਕੋਲ ਜਲ ਰੱਖ ਕੇ ਤੇ ਮਣਕਿਆਂ ਵਾਲੀ ਜੋ ਮਾਲਾ 108 ਮਣਕਿਆਂ ਵਾਲੀ ਜਾਂ 101 ਮਣਕਿਆਂ ਵਾਲੀ, ਉਹ ਮਾਲਾ ਦੇ ਨਾਲ ਤੁਸੀਂ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰਨਾ ਹੈ। ਤੇ ਜਿੰਨਾ ਸਮਾਂ ਤੁਸੀਂ ਇਸ ਸ਼ਬਦ ਦਾ ਜਾਪ ਕਰਦੇ ਹੋ ਓਨਾ ਸਮਾਂ ਤੁਸੀਂ ਵਿੱਚ ਦੀ ਕਿਸੇ ਨਾਲ ਵੀ ਕੋਈ ਗੱਲਬਾਤ ਨਹੀਂ ਕਰਨੀ। ਇਸ ਮਰਿਆਦਾ ਦੇ ਨਾਲ ਖਾਲਸਾ ਜੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ। ਆਓ ਇਸ ਸ਼ਬਦ ਦੀ ਸਾਂਝ ਪਾਈਏ ਖਾਲਸਾ ਜੀ। ਦੁੱਖ ਤਦੇ ਜਾਂ ਵਿਸਰ ਜਾਵੈ, ਭੁਖ ਵਿਆਪੇ ਬਹੁ ਬਿਧ ਧਾਵੈ। ਸਿਮਰਤ ਨਾਮ ਸਦਾ ਸੁਹੇਲਾ, ਜਿਸ ਦੇਵੇ ਦੀਨ ਦਿਆਲਾ ਜੀਓ। ਸਤਿਗੁਰ ਮੇਰਾ ਵਡ ਸਮਰੱਥਾ, ਜੀ ਸਮਾਲੀ ਤਾਂ ਸਭ ਦੁੱਖ ਲਥਾ। ਚਿੰਤਾ ਰੋਗ ਗਈ ਹਉ ਪੀੜਾ, ਆਪ ਕਰੇ ਪ੍ਰਿਤਪਾਲਾ ਜੀਓ। ਬਾਰਿਕ ਵਾਂਗੀ ਹਉ ਸਭ ਕਿਛ ਮੰਗਾ, ਦੇ ਦੇ ਤੋਟ ਨਾਹੀ ਪ੍ਰਭ ਰੰਗਾ। ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਓ। ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਬੰਧਨ ਕਾਟੇ ਸਗਲੇ ਮੇਰੇ। ਹਿਰਦੇ ਨਾਮ ਦੇ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਓ।
ਖਾਲਸਾ ਜੀ, ਇਸ ਸ਼ਬਦ ਦਾ ਜਾਪ ਤੁਸੀਂ 40 ਦਿਨ ਲਗਾਤਾਰ 101 ਵਾਰ ਕਰਨਾ ਹੈ। ਇੱਕ ਦਿਨ ਦੇ ਵਿੱਚ ਤੁਸੀਂ 101 ਵਾਰ ਕਰਨਾ ਹੈ ਤੇ 40 ਦਿਨ ਇਸੇ ਤਰ੍ਹਾਂ ਤੁਸੀਂ ਸ਼ਬਦ ਦਾ ਜਾਪ ਕਰਨਾ ਹੈ। ਜਦੋਂ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦੇਵੋਗੇ, ਤੁਹਾਡੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ। ਸਰੀਰ ਜੋ ਅਰੋਗ ਹੋਵੇਗਾ, ਮਨ ਦੀ ਚਿੰਤਾ ਜੋ ਦੂਰ ਹੋਵੇਗੀ ਖਾਲਸਾ ਜੀ, ਤੇ ਖੁਸ਼ੀਆਂ ਖੇੜੇ ਤੁਹਾਡੇ ਘਰ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਪਰ ਇਸ ਮਰਿਆਦਾ ਦੇ ਨਾਲ ਖਾਲਸਾ ਜੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ। ਪੂਰੀ ਮਰਿਆਦਾ ਦੇ ਨਾਲ ਕਰੋਗੇ ਤਾਂ ਹੋ ਹੀ ਨਹੀਂ ਸਕਦਾ ਖਾਲਸਾ ਜੀ ਕਿ ਤੁਹਾਡੀ ਸਰੀਰਕ ਤੇ ਮਾਨਸਿਕ ਤੰਦਰੁਸਤੀ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾ ਹੋਵੇ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ ਕਿ ਕਿਹੜਾ ਸ਼ਬਦ ਏ ਜਿਸ ਨੂੰ ਕਰਨ ਦੇ ਨਾਲ ਸਰੀਰਕ ਮਾਨਸਿਕ ਅਰੋਗਤਾ ਏ ਜੋ ਸੌਰੀ ਰੋਗਤਾ ਏ ਜੋ ਉਹ ਦੂਰ ਹੁੰਦੀ ਹੈ, ਸਰੀਰ ਅਰੋਗ ਹੁੰਦਾ ਹੈ। ਸੋ ਇਸ ਸ਼ਬਦ ਦਾ ਖਾਲਸਾ ਜੀ ਤੁਸੀਂ ਜਾਪ ਕਰੋ ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੋ, ਸੇਵਾ ਸਿਮਰਨ ਦੇ ਨਾਲ, ਤੇ ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜ਼ਰੂਰ ਜਾਇਆ ਕਰੋ, ਨਿਤਨੇਮ ਵੀ ਕਰਿਆ ਕਰੋ ਤੇ ਰਹਿਰਾਸ ਸਾਹਿਬ ਵੀ ਕਰਿਆ ਕਰੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।